ਅਸੀਂ ਆਪਣੇ ਬੱਚੇ ਕਰਕੇ ਆਉਂਦੇ ਹਾਂ, ਬੱਚਾ ਮੇਰਾ ਠੀਕ ਨਹੀਂ ਹੈਗਾ, ਵੀ ਉਹ ਵਾਹਿਗੁਰੂ ਕਰੇ ਤੁਰਨ ਫਿਰਨ ਲੱਗੇ, ਤੰਦਰੁਸਤ ਰਹੇ।
ਕੀ ਚੇਂਜਸ ਆ?
ਮਤਲਬ ਕਿ ਇੱਥੇ ਆ ਕੇ ਸਰੀਰ ਨੂੰ, ਮਨ ਨੂੰ ਸੰਤੁਸ਼ਟੀ ਮਿਲਦੀ ਆ, ਜਿਹੜੀ ਘਰੇ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਥੇ ਬਾਬੇ ਦੇ ਦਰ ਤੇ ਆ ਕੇ ਬਹੁਤ ਮਨ ਲੱਗਿਆ ਰਹਿੰਦਾ ਵੀ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਵੀ ਇੱਥੇ ਹੀ ਸੇਵਾ ਕਰੇ, ਚਲੋ ਇੱਥੇ ਹੀ ਰਹੇ। ਸੰਗਤਾਂ ਨੂੰ ਇਹ ਜੀ ਇੱਥੇ ਆਓ ਜੀ, ਦਰ ਸੇਵਾ ਕਰੋ ਜੀ, ਲੜ ਲੱਗੋ ਜੀ ਬਾਬਾ ਜੀ ਦੇ, ਸਭ ਇੱਛਾ ਪੂਰੀਆਂ ਹੋਣਗੀਆਂ। ਉਹ ਬਾਬਾ ਜੀ ਸੁਣਦੇ ਜ਼ਰੂਰ ਨੇ, ਲੇਟ ਕਰਨ ਸਵੇਰ ਕਰਨ, ਪਰ ਪੂਰੀਆਂ ਸਭ ਦੀਆਂ ਕਰਨ।
ਸੋ ਲਗਾਤਾਰ ਜਿਹੜੀਆਂ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿ ਰਹੀਆਂ ਨੇ। ਅ, ਸਾਡੇ ਨਾਲ ਕੁਝ ਲੜਕੇ ਵੀ ਮੌਜੂਦ ਨੇ। ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਮਲਕੀਤ ਕੌਰ ਹੈ।
ਅ, ਕਿਹੜੀ ਜਗ੍ਹਾ ਤੋਂ ਹੋ?
ਅਸੀਂ ਮੈਂ ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ। ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਮੈਨੂੰ ਜੀ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਅੱਛਾ, ਦੋ ਮਹੀਨੇ ਆਉਣ ਤੋਂ ਤੇ ਦੋ ਮਹੀਨੇ ਦੀ ਪਹਿਲਾਂ ਦੀ ਲਾਈਫ ਕਿਸ ਤਰ੍ਹਾਂ ਦੀ ਚੇਂਜਸ ਹੈ?
ਚੇਂਜ ਹੈ ਜੀ। ਅਸੀਂ ਆਪਣੇ ਬੱਚੇ ਕਰਕੇ ਆਉਂਦੇ ਹਾਂ, ਬੱਚਾ ਮੇਰਾ ਠੀਕ ਨਹੀਂ ਹੈਗਾ, ਵੀ ਉਹ ਵਾਹਿਗੁਰੂ ਕਰੇ ਤੁਰਨ ਫਿਰਨ ਲੱਗੇ, ਤੰਦਰੁਸਤ ਰਹੇ।
ਕੀ ਚੇਂਜਸ ਆ?
ਮਤਲਬ ਕਿ ਇੱਥੇ ਆ ਕੇ ਸਰੀਰ ਨੂੰ, ਮਨ ਨੂੰ ਸੰਤੁਸ਼ਟੀ ਮਿਲਦੀ ਆ, ਜਿਹੜੀ ਘਰੇ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਥੇ ਬਾਬੇ ਦੇ ਦਰ ਤੇ ਆ ਕੇ ਬਹੁਤ ਮਨ ਲੱਗਿਆ ਰਹਿੰਦਾ ਵੀ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਵੀ ਇੱਥੇ ਹੀ ਸੇਵਾ ਕਰੇ, ਚਲੋ ਇੱਥੇ ਹੀ ਰਹੀਏ।
ਅੱਛਾ, ਇੱਥੇ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ, ਮਹਾਰਾਜ ਜੀ ਅ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੁਹਾਡੀ ਐਸੀ ਕੋਈ ਮਨੋਕਾਮਨਾ ਜਿਹੜੀ ਅ, ਪੂਰੀ ਹੋਈ ਹੋਵੇ, ਤੁਸੀਂ ਮੰਗੀ ਹੋਵੇ?
ਹੈ ਤਾਂ ਜੀ ਸੇਵਾਦਾਰ ਹੈ ਜੀ, ਅਸੀਂ ਕਰੀ ਜਾਂਦੇ ਹਾਂ, ਬਾਬਾ ਜੀ ਪੂਰੀ ਕਰ ਦੇਣਗੇ, ਠੀਕ ਹੈ ਜੀ।
ਅੱਛਾ, ਮੰਗੀ ਹੋਈ ਜਾਵੇ।
ਹਾਂ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਜੀ ਇੱਥੇ ਆਓ ਜੀ, ਦਰ ਸੇਵਾ ਕਰੋ ਜੀ, ਲੜ ਲੱਗੋ ਜੀ ਬਾਬਾ ਜੀ ਦੇ, ਸਭ ਇੱਛਾ ਪੂਰੀਆਂ ਹੋਣਗੀਆਂ। ਉਹ ਬਾਬਾ ਜੀ ਸੁਣਦੇ ਜ਼ਰੂਰ ਨੇ, ਲੇਟ ਕਰਨ ਸਵੇਰ ਕਰਨ, ਪਰ ਪੂਰੀਆਂ ਸਭ ਦੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਸੋ ਲਗਾਤਾਰ ਜਿਹੜੀਆਂ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿ ਰਹੀਆਂ ਨੇ। ਅ, ਸਾਡੇ ਨਾਲ ਕੁਝ ਲੜਕੇ ਵੀ ਮੌਜੂਦ ਨੇ। ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਮਲਕੀਤ ਕੌਰ ਹੈ।
ਅ, ਕਿਹੜੀ ਜਗ੍ਹਾ ਤੋਂ ਹੋ?
ਅਸੀਂ ਮੈਂ ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ। ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਮੈਨੂੰ ਜੀ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਅੱਛਾ, ਦੋ ਮਹੀਨੇ ਆਉਣ ਤੋਂ ਤੇ ਦੋ ਮਹੀਨੇ ਦੀ ਪਹਿਲਾਂ ਦੀ ਲਾਈਫ ਕਿਸ ਤਰ੍ਹਾਂ ਦੀ ਚੇਂਜਸ ਹੈ?
ਚੇਂਜ ਹੈ ਜੀ। ਅਸੀਂ ਆਪਣੇ ਬੱਚੇ ਕਰਕੇ ਆਉਂਦੇ ਹਾਂ, ਬੱਚਾ ਮੇਰਾ ਠੀਕ ਨਹੀਂ ਹੈਗਾ, ਵੀ ਉਹ ਵਾਹਿਗੁਰੂ ਕਰੇ ਤੁਰਨ ਫਿਰਨ ਲੱਗੇ, ਤੰਦਰੁਸਤ ਰਹੇ।
ਕੀ ਚੇਂਜਸ ਆ?
ਮਤਲਬ ਕਿ ਇੱਥੇ ਆ ਕੇ ਸਰੀਰ ਨੂੰ, ਮਨ ਨੂੰ ਸੰਤੁਸ਼ਟੀ ਮਿਲਦੀ ਆ, ਜਿਹੜੀ ਘਰੇ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਥੇ ਬਾਬੇ ਦੇ ਦਰ ਤੇ ਆ ਕੇ ਬਹੁਤ ਮਨ ਲੱਗਿਆ ਰਹਿੰਦਾ ਵੀ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਵੀ ਇੱਥੇ ਹੀ ਸੇਵਾ ਕਰੇ, ਚਲੋ ਇੱਥੇ ਹੀ ਰਹੀਏ।
ਅੱਛਾ, ਇੱਥੇ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ, ਮਹਾਰਾਜ ਜੀ ਅ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੁਹਾਡੀ ਐਸੀ ਕੋਈ ਮਨੋਕਾਮਨਾ ਜਿਹੜੀ ਅ, ਪੂਰੀ ਹੋਈ ਹੋਵੇ, ਤੁਸੀਂ ਮੰਗੀ ਹੋਵੇ?
ਹੈ ਤਾਂ ਜੀ ਸੇਵਾਦਾਰ ਹੈ ਜੀ, ਅਸੀਂ ਕਰੀ ਜਾਂਦੇ ਹਾਂ, ਬਾਬਾ ਜੀ ਪੂਰੀ ਕਰ ਦੇਣਗੇ, ਠੀਕ ਹੈ ਜੀ।
ਅੱਛਾ, ਮੰਗੀ ਹੋਈ ਜਾਵੇ।
ਹਾਂ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਜੀ ਇੱਥੇ ਆਓ ਜੀ, ਦਰ ਸੇਵਾ ਕਰੋ ਜੀ, ਲੜ ਲੱਗੋ ਜੀ ਬਾਬਾ ਜੀ ਦੇ, ਸਭ ਇੱਛਾ ਪੂਰੀਆਂ ਹੋਣਗੀਆਂ। ਉਹ ਬਾਬਾ ਜੀ ਸੁਣਦੇ ਜ਼ਰੂਰ ਨੇ, ਲੇਟ ਕਰਨ ਸਵੇਰ ਕਰਨ, ਪਰ ਪੂਰੀਆਂ ਸਭ ਦੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।
ਸੋ ਲਗਾਤਾਰ ਜਿਹੜੀਆਂ ਸੇਵਾਵਾਂ ਜਿਹੜੀਆਂ ਚੱਲਦੀਆਂ ਰਹਿ ਰਹੀਆਂ ਨੇ। ਅ, ਸਾਡੇ ਨਾਲ ਕੁਝ ਲੜਕੇ ਵੀ ਮੌਜੂਦ ਨੇ। ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੀ ਮਲਕੀਤ ਕੌਰ ਹੈ।
ਅ, ਕਿਹੜੀ ਜਗ੍ਹਾ ਤੋਂ ਹੋ?
ਅਸੀਂ ਮੈਂ ਲੁਧਿਆਣੇ ਤੋਂ ਲੋਕਲ।
ਲੁਧਿਆਣੇ ਤੋਂ। ਅੱਛਾ, ਕਿੰਨੀ ਦੇਰ ਹੋ ਗਈ ਆਉਂਦੇ ਨੂੰ?
ਮੈਨੂੰ ਜੀ ਦੋ ਮਹੀਨੇ ਹੋ ਗਏ।
ਦੋ ਮਹੀਨੇ ਹੋ ਗਏ। ਅੱਛਾ, ਦੋ ਮਹੀਨੇ ਆਉਣ ਤੋਂ ਤੇ ਦੋ ਮਹੀਨੇ ਦੀ ਪਹਿਲਾਂ ਦੀ ਲਾਈਫ ਕਿਸ ਤਰ੍ਹਾਂ ਦੀ ਚੇਂਜਸ ਹੈ?
ਚੇਂਜ ਹੈ ਜੀ। ਅਸੀਂ ਆਪਣੇ ਬੱਚੇ ਕਰਕੇ ਆਉਂਦੇ ਹਾਂ, ਬੱਚਾ ਮੇਰਾ ਠੀਕ ਨਹੀਂ ਹੈਗਾ, ਵੀ ਉਹ ਵਾਹਿਗੁਰੂ ਕਰੇ ਤੁਰਨ ਫਿਰਨ ਲੱਗੇ, ਤੰਦਰੁਸਤ ਰਹੇ।
ਕੀ ਚੇਂਜਸ ਆ?
ਮਤਲਬ ਕਿ ਇੱਥੇ ਆ ਕੇ ਸਰੀਰ ਨੂੰ, ਮਨ ਨੂੰ ਸੰਤੁਸ਼ਟੀ ਮਿਲਦੀ ਆ, ਜਿਹੜੀ ਘਰੇ ਨਹੀਂ ਮਿਲਦੀ ਹੈਗੀ।
ਹੂੰ ਹੂੰ
ਇੱਥੇ ਬਾਬਾ ਜੀ ਦੇ ਦਰ ਤੇ ਆ ਕੇ ਬਹੁਤ ਮਨ ਲੱਗਿਆ ਰਹਿੰਦਾ ਵੀ ਘਰੇ ਜਾਣ ਨੂੰ ਜੀਅ ਨਹੀਂ ਕਰਦਾ, ਵੀ ਇੱਥੇ ਹੀ ਸੇਵਾ ਕਰੇ, ਚੱਲ ਇੱਥੇ ਹੀ ਰਹੀਏ।
ਅੱਛਾ, ਇੱਥੇ ਮੰਨਤਾਂ ਵੀ ਪੂਰੀਆਂ ਹੁੰਦੀਆਂ ਨੇ ਮਹਾਰਾਜ ਜੀ, ਅ, ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ। ਤੁਹਾਡੀ ਐਸੀ ਕੋਈ ਮਨੋਕਾਮਨਾ ਜਿਹੜੀ ਅ, ਪੂਰੀ ਹੋਈ ਹੋਵੇ, ਤੁਸੀਂ ਮੰਗੀ ਹੋਵੇ?
ਹੈ ਤਾਂ ਜੀ ਸੇਵਾਦਾਰ ਹੈ ਜੀ, ਅਸੀਂ ਕਰੀ ਜਾਂਦੇ ਹਾਂ, ਬਾਬਾ ਜੀ ਪੂਰੀ ਕਰ ਦੇਣਗੇ, ਠੀਕ ਹੈ ਜੀ।
ਅੱਛਾ, ਮੰਗੀ ਹੋਈ ਹੈ।
ਹਾਂ।
ਅੱਛਾ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਜੀ ਇੱਥੇ ਆਓ ਜੀ, ਦਰ ਸੇਵਾ ਕਰੋ ਜੀ, ਲੜ ਲੱਗੋ ਜੀ ਬਾਬਾ ਜੀ ਦੇ, ਸਭ ਇੱਛਾ ਪੂਰੀਆਂ ਹੋਣਗੀਆਂ। ਉਹ ਬਾਬਾ ਜੀ ਸੁਣਦੇ ਜ਼ਰੂਰ ਨੇ, ਲੇਟ ਕਰਨ ਸਵੇਰ ਕਰਨ, ਪਰ ਪੂਰੀਆਂ ਸਭ ਦੀਆਂ ਕਰਨ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ।